ਮੈਂ ਪਹਿਲੀ ਵਾਰ ਸਿੱਤੇ ਚੜਿਆ ਸਨਾਮ ਕਾਲਜ ਉਸ ਦਿਨ ਮੈਨੂੰ ਇਸ ਇਹਨੂੰ ਕੀ ਕਹਿੰਦੇ ਆਪਾਂ ਡਾਈਸ ਕਿਨ ਉਸ ਦਿਨ ਮੈਨੂੰ ਇਹਦੀ ਕੀਮਤ ਪਤਾ ਲੱਗੀ ਵੈਲਿਊ ਪਤਾ ਲੱਗੀ ਵੀ ਇਹਦਾ ਫਾਇਦਾ ਕੀ ਹੁੰਦਾ ਹੈ ਇਹਦਾ ਫਾਇਦਾ ਇਹ ਹੁੰਦਾ ਹੈ ਜੇ ਕੋਈ ਨਮਾ ਬੰਦਾ ਬੋਲਣ ਲੱਗੇ ਉਦਿਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ ਹੋਉਂਦੀ। ਤਾਂ ਮੈਨੂੰ ਬੜਾ ਬਚਾਇਆ ਹੈ ਨੇ। ਮੈਂ ਸੋਚਦਾ ਸੀਗਾ ਅੱਜ ਇੱਕ ਵਾਰੀ ਸਟੇਜ ਤੋਂ ਉੱਤਰ ਜੀ ਸੁੱਖੀ ਸੰਦੀ ਛਤਰ ਛਤਰ ਨਾ ਪੈਣ ਤੇ ਮੁੜ ਕੇ ਸੀਟ ਤੇ ਨਹੀਂ ਚੜਨਾ ਕੀ ਪਤਾ ਪਰਮਾਤਮਾ ਨੇ ਲਿਖੇ ਹੀ ਇਹ ਸੀਗਾ ਕਿ ਰਹਿਣੀ ਸਟੇਜਾਂ ਤੇ ਆ ਬਸ। ਬਹੁਤ سارے ਕਲਾਕਾਰ ਇੱਥੇ ਪਰਫਾਰਮ ਕਰਕੇ ਗਏ ਆ ਜੱਜ 사ਵਾਨ ਬੈਠੇ ਨੇ ਇਹਨਾਂ ਨੇ ਫੈਸਲਾ ਕਰਨਾ ਕੋਈ ਫਰਸਟ ਆਊਗਾ ਕੋਈ ਸੈਕੰਡ ਆਊਗਾ ਕੋਈ ਕੰਸਲੇਸ਼ਨ ਪ੍ਰਾਈਜ਼ ਲੈ ਕੇ ਜਾਊਗਾ ਕਿਸੇ ਨੂੰ ਇੰਡੀਵਿਜੂਅਲ ਪ੍ਰਾਈਜ਼ ਮਿਲੇਗਾ ਇੱਥੇ ਆ ਕੇ ਪਰਫਾਰਮ ਕਰਨਾ ਹੀ ਬਹੁਤ ਵੱਡੀ ਗੱਲ ਹੈ ਜੀ ਬਾਹਰ ਬਹਿ ਕੇ ਹੂਟਿੰਗ ਕਰਨਾ ਜਾਂ ਕਿਸੇ ਨੂੰ ਮਤਲਬ ਤਾਰੀਆਂ ਮਾਰਨਾ ਇਹ ਬਹੁਤ ਸੌਖਾ ਕੰਮ ਹੈ ਉਹਨਾਂ ਨੇ ਕੋਈ ਲੁੱਡੀ ਅੱਜ ਦੀ ਪਾਈ ਉਹ ਇਹ ਦੇਖੋ ਕਿ ਉਹ ਲੁੱਡੀ ਕਰਕੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਲਈ ਆਉਣ ਗਿਆ ਕਿੰਨੀਆਂ ਰੈਸਲਾਂ ਕੀਤੀਆਂ ਆਉਣ ਗਿਆ ਉਹਨਾਂ ਦੇ ਸੁਪਨਿਆਂ ਦੇ ਵਿੱਚ ਵੀ ਉਹਨਾਂ ਦੇ ਸਟੈਪ ਯਾਦ ਆਉਂਦੇ ਹੋਣਗੇ ਉਹਨਾਂ ਨੂੰ ਫੇਰ ਜਾ ਕੇ ਅੱਜ ਪਰਫਾਰਮੈਂਸ ਹੋਈ ਹੈ 4 ਸਾਲ ਐਥਲੀਟ ਖਿਡਾਰੀ ਤਿਆਰੀ ਕਰਦੇ ਆ ਓਲੰਪਿਕ ਦੀ ਫੈਸਲਾ 10 ਸੈਕਿੰਡ ਚ ਹੋ ਜਾਂਦਾ ਹੈ 100 ਮੀਟਰ ਦਾ ਤਾਂ 10 ਸੈਕਿੰਡ ਤੋਂ ਵੀ ਘੱਟ ਚ ਹੋ ਜਾਂਦਾ ਹੈ ਕਿ 10 ਸੈਕਿੰਡ ਚ ਹੋ ਜਾਂਦਾ ਕਿ ਇਹਦਾ 2 ਮਿੰਟ ਚ ਹੋ ਜਾਂਦਾ ਹੈ ਤਿਆਰੀ 4 ਸਾਲ ਦੀ ਤੇ ਨਤੀਜਾ 10 ਸੈਕਿੰਡ ਚ ਉਹ ਦਿਨ ਕਿਤੇ ਚੰਗਾ ਚੜ ਜੇ ਬੱਲੇ ਬੱਲੇ ਨਹੀਂ ਤਾਂ ਫਿਰ ਅਗਲੇ 4 ਸਾਲ ਤੇ ਚੰਦੀ ਹੈ ਗੱਲਾਂ ਮੈਂ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ ਨਹੀਂ ਮੈਂ ਆਪਣੇ ਬਾਰੇ ਹੁਣ ਕੀ ਕਹਾਂ ਕਹਿੰਦੇ ਨਹੀਂ ਕੁਝ ਤਾਂ ਕਹੋ ਮੈਂ ਕਹਿੰਦੀ ਮੈਂ ਆਪਣੇ ਬਾਰੇ ਇਹੀ ਕਹੂੰਗਾ ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ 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 ਪਬਲਿਕਾ ਲੋਕ ਨੇ ਕਰਾਤੀ ਦਕਰਾਤੀ ਸਭ ਬਹੁਤ ਸਾਰੇ ਈਮਾਂ ਜਿਹੜੀਆਂ ਫਰਸਟ ਆਉਣਗੀਆਂ ਮੈਂ ਉਹਨਾਂ ਨੂੰ ਅਡਵਾਂਸਟ ਵਧਾਈ ਦੇਣਾ ਤੁਸੀਂ ਜਿੱਤੇ ਤੁਹਾਨੂੰ ਵਧਾਈ ਪਰ ਨਾਲ ਇੱਕ ਸਲਾਹ ਵੀ ਦਿਨਾ ਫਰਸਟ ਆ ਕੇ ਹੰਕਾਰ ਨਹੀਂ ਕਰਨਾ ਕਿਉਂਕਿ ਫਰਸਟ ਆਉਣ ਵਾਲੇ ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲੇ ਦਾ ਹੁੰਦਾ ਘੱਟੋ ਘੱਟ ਜੇ ਉਹ ਨਾ ਹੁੰਦੇ ਮੁਕਾਬਲਾ ਹੀ ਨਹੀਂ ਹੋਣਾ ਸੀ پرفارم کرو اپنے بلوں بیسٹ کرو باقی جج ساحبان تے چڈ دو نو جیت جاؤں گے کوئی ٹیم اج جا ہار جان دی اگلے دن جیت دی ہے کوئی ٹیم اگلے دن ہار جاتی ہے ادو اگلے دن جیت جاتی ہے جت ہار میٹر نہیں کر دی تاری پر پرفارمنس میٹر دی ہے میں پہلی الیکشن ہاریا ہیں جی دو ہزار بارانچ ਲੈਰਿਕ ਅੱਗੇ ਤੁਮ ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਨਹੀਂ ਪਰ ਮੈਂ ਹਾਰਿਆ ਨਹੀਂ ਮੈਂ ਕਿਹਾ ਨਹੀਂ ਜੇ ਹੁਣ ਲੱਗੇ ਤਾਂ ਲੱਗੇ 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2 ਲੱਖ 25 ਹਜ਼ਾਰ ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਹਾਂ ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ ਬੱਚੇ-ਬੱਚੀਆਂ ਬੈਠੇ ਆ ਫਿਊਚਰ ਬੈਠਾ ਦੇਖਦਾ کئی باری نمبر نہیں آن دے خاص طور تے کڑیاں نو میں کہنا چاہنا نمبر پروپر نہیں آن دے جن جا جنہ پرسنٹیج سوچیا ہون دے بہت چھتی دل چھاٹ جاندیاں کڑیاں خاص طور تے پیپر دین آنے تے رون لگ جاندیاں دیا نا جا اکھا جے رون لگ جان دیا اچھا تھانمے پرسنٹ نمبر آ جانا تا بھی گانا کر دیا ਕਾ ਇਹ ਪਤਾ ਨਹੀਂ ਕੌਣ ਖੜੂਸ ਕੰਜੂਸ ਮੱਖੀ ਚੂਸ ਬੈਠਾ ਤਾਂ 2 ਨੰਬਰ ਹੋਰ ਦੇਤਾ ਦੀਪਿਕਾ ਸੇ ਜ਼ਿਆਦਾ ਹੋ ਜਾਂਦੇ ਲੈ ਇੱਥੇ ਸਾਗੇ ਜਿਗਰੇ ਦੇਖੋ ਜੀ 40 ਨੰਬਰ ਆ ਜਾਣ ਦੁਆਵਾਂ ਦਿੰਨਿਆ ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ ਕਰਕੇ 33 ਦੇ ਆਏ ਸੀ ਆ 7 ਨੰਬਰ ਕਿੱਥੋਂ ਦੇਤੇ ਓਏ کچھ نہیں ہوں جس چل زندگی چ نمبر ہی نہیں ہوندے کچھ بھی نمبر آن گے پھر آئے نا کچھ نہیں ہوں فن کرو وی ہیو اونلی ون لائف ٹو لیو اونلی ون لائف ٹو لیو او جو اٹھارہ ستارہ سال آپ کو کوئی سمجھتا نہیں اگلے اٹھارہ سال پڑھائی چ لنگ جاندے ہیں ادو گاہ پھر نہیں سمجھتا کوئی ਤਿੰਨ ਕਫੇਜ਼ ਨੇ ਇਸ ਕਰਕੇ ਮੈਂ ਕਹਿਣਾ ਕਿ ਆ ਜਿਹੜੇ ਦਿਨ ਨੇ ਤੁਹਾਡੇ 골ਡਨ ਡੇਜ਼ ਨੇ ਇੰਜੋਏ ਕਰੋ ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ ਕੁੜੀਆਂ ਪਰਫਾਰਮ ਕਰਕੇ ਗਈਆਂ ਉਹਨਾਂ ਦੇ ਵੀ ਉਦੋਂ ਬਾਅਦ ਦੇ ਬਈਆਂ ਜਾਣ ਗਿਆ ਮੁੰਡੇ ਵੈਹ ਜਾਣਗੇ ਇਹਨਾਂ ਦੀਆਂ ਵੀਡੀਓ ਆਇਆ ਕਰਨਗੇ ਫਿਰ ਅੱਜ ਪਹਿਲਾ ਬਰਥਡੇ ਬੇਵੀ ਦਾ ਇਹਨਾਂ ਫਿਰ ਫੇਸਬੁੱਕ ਤੇ ਭਾਲੀ ਜਾਓਂਗੇ ਇੱਕ ਦੂਜੇ ਨੂੰ ਅੱਜ ਜਦੋਂ ਇੱਥੇ ਨੇ ਇੱਥੇ ਮਿਲ ਲਓ ਇਹਨਾਂ ਨੂੰ ਫਿਰ ਫੇਸ ਫੇਸਬੁੱਕ ਤਾਂ ਕਾਹਦੀ ਕਲੇਸ਼ ਬੁੱਕੀ ਆ ਹੁਣ ਤਾਂ 100 ਰੌਲੇ ਸਿਆਪਿਆਂ ਚ ਪੈ ਜਾਓਂਗੇ ਜੋ ਸਿਆਣੇ ਕਹਿੰਦੇ ਆ ਪਾਸਟ ਇਜ਼ ਪਾਸਟ ਇਵਨ ਗੋਡ ਕਾਂਟ ਚੇਂਜ ਪਾਸਟ ਜਿਹੜੀ ਲੰਘ ਗਈ ਕੱਲ ਉਹਨੂੰ ਕੋਈ ਬਦਲ ਨਹੀਂ ਸਕਦਾ ਆਉਣ ਵਾਲੀ ਦਾ ਪਤਾ ਨਹੀਂ ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ ਅੱਜ ਨੂੰ ਇੰਜੋਏ ਕਰੋ ਜੋ ਅੱਜ ਹੋ ਰਿਹਾ ਹੈ ਅਗਲਿਆਂ ਦੀ ਚਿੰਤਾ 'ਚ ਅੱਜ ਵਾਲਾ ਖਰਾਬ ਕਰ ਲਾਂਗੇ ਕਰੀ ਜਾਂਦੇ ਲੋਕ ਠੱਗੀਆਂ ਮਾਰੀ ਜਾਂਦੇ ਆ ਬੜੇ ਕਪਲੇ ਕਰੀ ਜਾਂਦੇ ਰਹਿੰਦੇ ਆ ਜੁਆਕਾਂ ਦਾ ਕੁਝ ਕਰ ਜੀਏ اصل ਜੁਆਕਾਂ ਨੂੰ ਵੀ ਛੱਡ ਦੋ ਕੁਝ ਕਰਨ ਵਾਸਤੇ ਔਰ ਜਵਾਕ ਹੈ ਜੇ ਨਿਕਲਦੇ ਪਹਿਲੀ ਵਰਸੀ ਮਨਾਉਣ ਨੂੰ ਪੈਸੇ ਨਹੀਂ ਹੁੰਦੇ ਫਿਰ محمد মিয়া ਬਖਸ਼ ਲਿਖਦੇ ਨੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਕਰਦੇ ਜਿੰਨਾ ਪਿੱਛੇ ਪਾਪ ਕਮਾਏ ਕਿੱਥੇ ਗਏ ਤੇਰੇ ਕਰਦੇ ਪੈਰ ਪਸਾਰ ਪਿਆ ਵਿੱਚ ਵੇੜੇ ਚੱਕੋ ਚੱਕੋ ਕਰਦੇ ਕਾਂਟਾ ਨਹੀਂ ਰੱਖਦੇ ਗੱਡ ਬੋਡੀ ਨੂੰ ਘੰਟਾ ਨਹੀਂ ਰੱਖਦੇ ਉਹ ਕਹਿੰਦੇ ਮੁੱਲਾਂਪੁਰ ਵਾਲੀ ਭੂਆ ਪਰਸ ਨੂੰ ਫੁੱਲਾਂ ਤੇ ਆ ਜੂ ਤੇਰਾ ਚੱਕੀ ਏ ਜੇ ਥੋੜੀ ਘੰਟਾ ਹੀ ਵੈਲਿਊ ਹੈ ਨਹੀਂ ਕਾਦੇ ਬਾਅਦ ਤੇ ਯਾਰ ਕਮ ਪਾਪ ਕਮਾਈ ਜਾਂਦੇ ਆ ਲੋਕਾਂ ਨਾਲ ਗਰੀਬਾਂ ਨਾਲ ਲੜੀ ਜਾਂਦੇ ਹਸਨ ਖੇਡਣ ਮਨ ਕਾ ਚੋ ਗੁਰਬਾਣੀ ਚ ਲਿਖਿਆ ਸੋ ਬੜਾ ਸੋਹਣਾ ਝੁਮਰ ਬੜੀ ਸੋਹਣੀ ਲੁੱਡੀ ਬੜਾ ਸੋਹਣਾ ਫੋਕ ਆਰਕੈਸਟਰਾ ਚ ਅੱਸ ਸੈਕੰਡ ਆਉਣਗੇ ਖੁਸ਼ੀਆਂ ਹੋਣਗੀਆਂ ਮੈਂ ਖੁਦ ਯੂਥ ਫੈਸਟੀਵਲਾਂ ਚੋਂ ਨਿਕਲੇ ਆ ਮੈਂ ਤੁਹਾਨੂੰ ਜੇ ਤੁਹਾਡੀ ਇਜਾਜ਼ਤ ਹੋਵੇ ਇੱਕ ਦੋ ਇਹੋ ਜਿਹੀਆਂ ਗੱਲਾਂ ਸ਼ੇਅਰ ਕਰਾਂ ਜਿਹੜੀਆਂ ਮੈਂ ਕਦੇ ਵੀ ਨਹੀਂ ਦੱਸੀਆਂ ਕਰਮਜੀਤ ਦਾ ਬੈਠਾ ਕਰਮਜੀਤ ਪਤਾ ਹੁਣ ਬਾਪੂ ਮੇਰਾ ਸੈਂਸ ਮਾਸਟਰ ਐਮਏ ਬੀਐਸਸੀ ਬੀਐਡ ਮੈਂ ਹੁਣ ਸਨਾਮ ਕਾਲੇ ਚ ਆ ਕੇ ਆ ਜਿਹੜੇ ਕਲਚਰ ਪ੍ਰੋਗਰਾਮਾਂ ਚ ਪੈ ਗਿਆ ਉਹੀ ਹੋਇਆ ਜੋ ਹਰੇਕ ਨਾ ਹੁੰਦਾ ਕੁੱਟ ਪਈ ਕਰਿਆ ਕੇ ਕਹਿੰਦੇ ਇਹ ਕੰਮ ਨਹੀਂ ਕਰਨਾ ਵੱਲਾ ਪਾੜਾ ਮੇਰੇ ਕੀੜਾ ਅੰਦਰ ਹੋਰ ਕੋਈ ਬਾਪੂ ਕਹਿੰਦਾ ਵੀ ਨਹੀਂ ਪੜਨਾ ਬੰਦਾ ਪਰ ਪੜ ਕੇ ਆਵਣਾ ਫੇਰ ਦੇਖ ਲਈ ਲੋ ਸਾਲ ਕ ਬੰਦ ਰਿਹਾ ਸਟੇਜਾਂ ਤੇ ਜਾਣਾ ਬੰਦ ਰਿਹਾ ਚੋਰੀਆਂ ਜਾਣ ਲੱਗਿਆ ਫਿਰ ਮੈਂ ਕਰਮਜੀਤ ਮੈਨੂੰ ਮਿਲ ਗਿਆ ਮੈਂ ਕਿਹਾ ਬਾਈ ਮੈਨੂੰ ਦੱਸ ਦਿਆ ਕਰ ਯਾਰ ਫਿਰ ਚੱਲਿਆ ਕਰਾਂ ਇਕੱਠੇ ਹੁਣ ਚੋਰੀਆਂ ਜਾਣ ਤਾਂ ਲੱਗ ਗਿਆ ਉੱਥੇ ਜਾ ਕੇ ਜਿੱਤ ਜਾ ਕਰੀਏ ਸੀ ਜਿੱਤ ਜਾ ਵੀ ਟਰਾਫੀ ਮੈ ਜਿਆ ਕਰੇ ਹੁਣ ਮੈਨੂੰ ਚਿੰਤਾ ਇਸ ਗੱਲ ਦੀ ਮੈਨੂੰ ਖੁਸ਼ੀ ਇਸ ਗੱਲ ਦੀ ਨਹੀਂ ਕਿ ਪਰ ਫਸਟ ਆ ਗਈ ਇਹ ਟਰੋਫੀ ਮਿਲ ਗਈ ਮੈਨੂੰ ਚਿੰਤਾ ਇਹ ਦੀ ਵੀ ਟਰੋਫੀ ਕਿੱਥੇ ਰੱਖਾਂਗੇ ਘਰੇ ਹੁਣ ਜਾ ਕੇ ਬਾਪੂ ਫੇਰ ਕੁੱਟੂ ਫੇਰ ਜਾਣ ਲੱਗਿਆ ਯਕੀਨ ਮੰਨਿਓ ਬੱਸ ਦੇ ਵਿੱਚ ਜਾਂਦੇ ਕੋਈ ਮਲੇਰ ਕੋਟ ਲਿਓ ਕਦੇ ਐਸਡੀ ਕਾਲਜ ਬਰਨਾਲੇ ਤੋਂ ਕਦੇ ਸ਼ਿਵਾਲਿਕ ਕਾਲਜ ਨਾਯਾ ਨੰਗਲ ਤੋਂ ਬੱਸ ਚ ਜਾਂਦੇ ਟਰੋਫੀਆਂ ਚ ਭੜੀ ਹੁੰਦੀ ਕੋਈ ਨਾਲ ਦੀ ਸਵਾਰੀ ਕਹਿ ਦਿੰਦੀ ਬੜੀ ਸੋਹਣੀ ਟਰੋਫੀ ਹੈ ਜੀ ਕਿੱਥੋਂ ਜਿੱਤੀ ਹੈ ਮੈਂ ਕਹਾਂ ਜੀ ਇੱਥੋਂ ਜਿੱਤੀ ਹੈ ਬੜੀ ਸੋਹਣੀ ਮੈਂ ਭਰਾਵਾ ਤੂੰ ਲੈ ਜਾ ਸੌਂ ਲੱਗੇ ਹੁਣ ਉਹਨਾਂ ਨੂੰ ਪਤਾ ਹੋਊਗਾ ਹੁਣ ਮੈਨੂੰ ਜਾਣ ਪਛਾਣਨ ਲੱਗੇ ਉਹਨਾਂ ਨੇ ਬਾਅਦ ਚ ਤੇ ਮੇਰੀਆਂ ਪਤਨੀ ਕਿੰਨੀਆਂ ਕ ਟਰਾਫੀਆਂ ਕਿਸੇ ਹੋਰ ਦੇ ਘਰ ਹੀ ਪਈਆਂ ਨੇ ਪਰ ਮੇਰਾ ਮਕਸਦ ਟਰਾਫੀ ਨਹੀਂ ਸੀ ਮੇਰਾ ਮਕਸਦ ਪਰਫਾਰਮੈਂਸ ਸੀ ਕਿ ਇੱਥੇ ਫਰਸਟ ਆ ਕੇ ਟਰਾਫੀ ਜਿਹਦੇ ਮਰਜ਼ੀ ਕਰੇ ਪਈ ਹੋਵੇ ਤੁਸੀਂ ਲੋਕਾਂ ਦੀ ਦਾਦ ਲੈ ਲਈ ਬਸ ਪਬਲਿਕ ਵੱਲੋਂ ਤੁਸੀਂ ਜਿੱਤ ਗਏ ਤਾਂ ਉਹ ਤੋਂ ਵੱਡੀ ਟਰਾਫੀ ਕੋਈ ਨਹੀਂ ਹੈ ਕਈ ਵਾਰੀ ਪਬਲਿਕ ਤਾੜੀਆਂ ਮਾਰ ਦਿੰਦੀ ਹੈ ਪਰ ਜੱਜ ਸਾਹਿਬਾਨ ਫੈਸਲਾ ਕੋਈ ਹੋਰ ਦੇ ਦਿੰਦੇ ਨੇ ਪਰ ਮੈਂ ਤਾਂ ਪਬਲਿਕ ਦੇ ਫੈਸਲੇ ਨੂੰ ਮੰਨਦਾ ਹਾਈ ਕੋਰਟ ਦਾ ਸੁਪਰੀਮ ਕੋਰਟ ਦਾ ਵੀ ਫੈਸਲੇ ਕਈ ਵਾਰੀ ਐਦਾਂ ਦੇ ਦੇ ਦਿੰਦੇ ਨੇ ਸੋ ਜਿੱਥੇ ਜਿਹਦੇ ਨਾਲ ਪਬਲਿਕ ਹੈ ਉਹ ਤੋਂ ਵੱਡਾ ਕੋਈ ਅਮਰੀਕਾ ਦਾ ਅਵਾਰਡ ਹੀ ਹੈ ਨਹੀਂ ਕੋਈ ਦੁੱਜਾ ਜਿੰਨੇ ਮਰਜ਼ੀ ਵੱਡੇ ਬਣ ਜਾਓ ਆਪਿਆਂ ਦੇ ਨਾਲ ਰਿਹਾ ਕਰੋ ਆਪਣੇਆਂ ਦੇ ਨਾਲ ਰਿਹਾ ਕਰੋ ਤੁਹਾਡੇ ਪਿੰਡ ਦੇ ਦੋਸਤ ਤੁਹਾਡੇ ਪੁਰਾਣੇ ਦੋਸਤ ਤੁਹਾਡੇ ਟੀਚਰ ਤੁਹਾਡੇ ਮਾਪੇ ਤੁਹਾਡੇ ਰਿਸ਼ਤੇਦਾਰ ਜਿਨ੍ਹਾਂ ਨੇ ਤੁਹਾਡੀ ਹੈਲਪ ਕੀਤੀ ਹੈ ਉਹਨਾਂ ਨੂੰ ਨਹੀਂ ਛੱਡਣਾ ਜਿੰਨੇ ਮਰਜ਼ੀ ਵੱਡੇ ਉੱਚੇ ਹੋ ਜਾਓ ਇੱਕ ਚੂਹਾ ਸੀਗਾ ਸੁਨਿਆਰੇ ਦੀ ਦੁਕਾਨ 'ਚ ਵੜ ਗਿਆ ਚਲੋ ਮੈਂ ਥੋੜਾ ਜਿਆਦਾ ਕੁੜੀਆਂ ਵਾਸਤੇ ਅਪਡੇਟ ਕਰ ਦਾਂ ਜੁਐਲਰੀ ਸ਼ਾਪ 'ਚ ਵੜ ਗਿਆ ਹੀਰਾ ਖਾ ਗਿਆ ਹੀਰਾ ਹੀਰਾ ਨਿਕਲ ਗਿਆ ਉਹਨੂੰ ਪਤਾ ਲੱਗ ਗਿਆ ਦੁਕਾਨਦਾਰ ਨੂੰ ਵੀ ਹੀਰਾ ਖਾ ਗਿਆ ਮਹਿੰਗਾ ਹੀਰਾ ਸੀ ਖਾ ਗਿਆ ਹੀਰਾ ਖਾ ਕੇ ਸਾਹਮਣੀ ਉਹਦੇ ਖੁੱਡ 'ਚ ਵੜ ਗਿਆ ਉਹਨੇ ਖੁੱਡ ਪਟਵਾਈ ਥੱਲੇ 100 150 ਚੂਹਾ ਬੈਠਾ ਉਹ ਕਹਿੰਦਾ ਮੈਂ ਜੋਰੀ ਆ ਮੈਂ ਹੀਰੇ ਨੂੰ ਤਾਂ ਪਛਾਣ ਸਕਦਾ ਮੈਂ ਚੂਹਾ ਕਿਵੇਂ ਪਛਾਣਾ ਹੁਣ ਕੀ ਦੀ ਕੀ ਦੀ ਟੱਡ ਚਾਏ ਉਹਨੇ ਚੂਹਿਆਂ ਵਾਲਾ ਬੁਲਾਇਆ ਕੋਈ ਸਪੈਸ਼ਲਿਸਟ ਕਹਿੰਦਾ ਇਹਨਾਂ ਚੋਂ ਇੱਕ ਦੇ ਵਿੱਚ ਮੇਰਾ ਹੀਰਾ ਹੈ ਦੱਸ ਸਕਦਾ ਉਹ ਕਹਿੰਦਾ ਉਹ ਜਿਹੜਾ ਸੱਜੇ ਪਾਸੇ ਇਕੱਲੇ ਹੀ ਨੱਚੀ ਜਾਂਦਾ ਨਾ ਸਾਰੇ ਤੁਹਾਡੇ ਹੋ ਕੇ ਇਹਨੂੰ ਫੜ ਲਾ ਉਹਨੂੰ ਫੜ ਲਿਆ ਹੇਡ ਚੀਰਿਆ ਹੀਰਾ ਨਿਕਲਿਆ ਉਹ ਕਹਿੰਦਾ ਤੈਨੂੰ ਕਿਵੇਂ ਪਤਾ ਲੱਗ ਗਿਆ ਇੰਨਿਆਂ ਚੋਂ ਵੀ ਹੀਰਾ ਇਹਦੇ ਕੋਲੇ ਆ ਉਹ ਕਹਿੰਦਾ ਜਦੋਂ ਚੂਹਿਆਂ ਕੋਲੇ じゃ ਸਮਝ ਲਓ ਵੀ ਜਿਹੜੇ ਡਿਜ਼ਰਵ ਨਹੀਂ ਕਰਦੇ ਉਹਨਾਂ ਕੋਲੇ ਅਚਾਨਕ ਅਮੀਰੀ ਆ ਜੇ ਨਾ ਸਭ ਤੋਂ ਪਹਿਲਾਂ ਉਹਦੇ ਕਬੀਲੇ ਨੂੰ ਛੱਡ ਲਿਆ ਉਹ ਬਸ ਉਹ ਚੂਹਾ ਰਲੇ ਹੀ ਨਹੀਂ ਉਹਨਾਂ ਨਾਲ ਕਹਿੰਦਾ ਤੂੰ ਪਰਾਂ ਹੋ ਜਾ ਮੇਰੇ ਕੋਲੇ ਹੀਰਾ ਹੈ ਜੇ ਕਿਤੇ ਵਿੱਚ ਬੈਠਾ ਰਹਿੰਦਾ ਵੱਜ ਜਾਂਦਾ ਉਹ ਆਪਣੇ ਵੀ ਅਹੀਂ 4 ਪੈਸੇ ਆ ਜਾਣ ਪਹਿਲਾਂ ਗਵੰਡੀਆਂ ਨਾਲ ਲੜਦੇ ਆਪਾਂ ਤੂੰ ਕੌਣ ਆ ਭੂਆ ਕੌਣ ਹੁੰਦੀ ਆ ਮਾਸੜ ਕੌਣ ਹੁੰਦਾ ਮੈਂ ਕਹਿੰਦਾ ਅੱਜ ਤੁਹਾਨੂੰ ਤੁਸੀਂ ਦੇਸ਼ ਦੀ ਮੇਰੇ ਦੇਸ਼ ਦਾ ਫਿਊਚਰ ਹੋ ਬਹੁਤ ਵੱਡੇ ਵੱਡੇ ਉਹਦਿਆਂ ਤੇ ਜਾਣਾ ਤੁਸੀਂ ਜਦੋਂ ਵੱਡੇ ਹੋਗੇ ਨਾ ਉਨੇ ਨੀਵੇਂ ਹੋ ਜਾਓ ਬਸ ਜਦੋਂ ਤੁਸੀਂ ਫੜੇ ਨੀਵੇਂ ਆ ਰੁੱਖਾਂ ਨੂੰ ਲੱਗਦੇ ਸਿੰਬਲਾ ਤੂੰ ਮਾਨ ਨਾ ਕਰੀ ਜਦੋਂ ਤੁਸੀਂ ਨੀਵੇਂ ਹੋ ਕੇ ਪਿੰਡ ਜਾਓਗੇ ਰਿਸ਼ਤੇ ਦੇ ਨੇ ਜਾਓਗੇ ਤੁਹਾਡੀ ਇੱਜ਼ਤ ਹੋਰ ਵਧੂਗੀ ਜੇ ਆਕਰ ਕੇ ਜਾਓਗੇ ਉਹ ਕਹਿੰਦੇ ਠੀਕ ਹੈ ਭਰਾਵਾ ਰਹਿ ਫਿਰ بڑے بڑے ਸੁਕੰਦਰ ਤੁਰ ਕੇ ਫਿਰ ਤਾਂ ਦੁਨੀਆ ਜਿੱਤ ਕੇ ਐਡੀ ਘੜੀ ਗੱਲ ਹੁੰਦੀ ਆ ਸੋ ਮੈਂ ਇਹੀ ਕੱਜ ਜੂਤ ਨੂੰ ਮੈਂ ਕਹਿਣਾ ਚਾਹਣਾ ਕਿ پڑھو ترقیاں کرو وے وڈے کمپیٹیشن دے اگزام پاس کرو پر نال جب تک سکس ملے گی تو, تو اٹھے گوانڈی تو اٹھے آن گئے بھائی جی کیڑا ٹیسٹ دیتا سی جرور دس ہونا دسو کہ ٹیسٹ ہوند ہے اینی فیس ہے آ کتاب اتھو ملتی ہے تاکہ وہ بھی باس کر لے اپنے کی ہے اپا کا الٹا کام وہ آدمی بہت दुखी है जिसका पड़ोसी सुखी है गोंडी कार ले आवे लपाय नहीं कहंदे ਵੀ ਮੈਂ ਵੀ ਮਿਹਨਤ ਕਰਕੇ ਇਹ ਤੋਂ ਮਹਿੰਗੀ ਕਾਰ ਲਵਾਂ ਆਪਾਂ ਉਹੀ ਸੋਚਣ ਲੱਗੇ ਨਾ ਹਾਰਨ ਮਾਰ ਕੇ ਲੰਗਦਾ ਚਰੀਟਾ ਪਾ ਮੰਗੇ ਲੈ ਚਰੀਟਾ ਪਾ ਵੀ ਦਿੰਦੇ ਆ ਕੋਈ ਇਸੀ ਗੱਲ ਨਹੀਂ ਆ ਲੰਗਦੇ ਲੰਗਦੇ ਪਾ ਦਿੰਦੇ ਕਾਦੀ ਚਰੀਟਾ ਪਾਈ ਐਨਿਓ ਸਾਰਾ ਸਮਾਜ ترقی ਕਰੂਗਾ ਤਾਂ ਪੰਜਾਬ ترقی ਕਰੂਗਾ ਜੇ ਰੰਗਲੇ ਪੰਜਾਬ ਦੀ ਗੱਲ ਕਰਦੇ ਹਾਂ ਤ ਸਾਰੇ ਪੰਜਾਬ ਚ ਰੰਗ ਭਰਿਆ ਜਾਊਗਾ ਕੋਈ ਜ਼ਿਲ੍ਹਾ ਕੋਈ ਤਹਿਸੀਲ ਲੇਖ ਪਿੰਡ ਤੁਸੀਂ ਬਦਰੰਗਾ ਛੱਡ ਨਹੀਂ ਸਕਦੇ ਆ ਤਾਂ ਜੁਨਿਵਰਸਿਟੀ ਇਸ ਤਰ੍ਹਾਂ ਦੀ ਐ ਜਿੱਥੋਂ ਵੱਡੇ ਵੱਡੇ ਸਾਇੰਟਿਸਟ ਨਿਕਲਦੇ ਨੇ ਤੇ ਮੈਨੂੰ ਜਦੋਂ ਬੀਸੀ ਸਾਹਿਬ ਨੇ ਜੋੜਾ ਸਾਹਿਬ ਨੇ ਕਿਹਾ ਕਿ ਆਉਣਾ ਮੈਂ ਕਿਹਾ ਆ ਜੂ ਜੀ ਹੋ ਸਕਦਾ پہلا والے جڑے افسر افسر نے کئی بار کہتے نے سر یہاں پہ ہمیں جانا نہیں چاہیے میں کیوں پہلے والے مکھ منتری یہاں جاتے نہیں تھے میں پھر اسی لیے تو پہلے والے ہیں وہ اگر جاتے تو آج والے نہ ہوتے ہاں یہ بھی ٹھیک ہے سر کیوں نہیں جانا چاہیے کوئی پروٹوکول ہے ਇੰਨੇ ਬੰਦੇ ਹੋਣਗੇ ਤਾਂ ਜਾਊਗਾ ਯੂਥ ਬੈਠਾ ਮੇਰੇ ਮੂਰੇ ਕੀ ਪਤਾ ਕਿਨੂੰ ਇੱਕ ਇੱਕ ਪਿੱਕ ਬੰਦੇ ਨੂੰ ਵੀ ਕੋਈ ਗੱਲ ਸਮਝ ਆ ਗਈ ਉਹਦੀ ਜ਼ਿੰਦਗੀ 'ਚ ਬਦਲਾ ਆ ਗਿਆ ਲੈ ਮੇਰੇ ਲਈ ਤਾਂ ਪੁੰਨ ਦਾ ਕੰਮ ਹੈ 101 ਖੰਡ ਪਟਾਜੇਨਾ ਪੁੰਨ ਲੱਗ ਗਿਆ ਫਿਰ ਸਮਝ ਲੋ ਵਿਜੇਆ ਸਾਡੇ ਵਰਗੇ ਇਸ ਲੈਵਲ ਤੇ ਪਹੁੰਚ ਸਕਦੇ ਨੇ ਤੁਸੀਂ ਕਿਉਂ ਨਹੀਂ ਪਹੁੰਚ ਸਕਦੇ ਵੀ ਜਹਾਜ਼ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ 747 787 350 ਪੈਸੇਂਜਰਸ ਉਹਨਾਂ ਦਾ ਸਮਾਨ ਆਪਣਾ ਵਜ਼ਨ ਲਗਭਗ ਸਵਾ ਲੱਖ ਲੀਟਰ ਤੇਲ ਲੈ ਕੇ ਉਹ ਜਹਾਜ਼ ਉੱਡ ਜਾਂਦਾ ਹੈ ਇੰਨੀ ਤਾਕਤ ਹੁੰਦੀ ਹੈ ਪਰ ਜਦੋਂ ਗੇਟ ਤੇ ਲੱਗਿਆ ਖੜਾ ਹੁੰਦਾ ਏਅਰਪੋਰਟ ਤੇ ਤਾਕਤ ਜ਼ੀਰੋ ਹੁੰਦੀ ਹੈ ਕਿਉਂਕਿ ਜਹਾਜ਼ ਦੇ ਬੈਗ ਗੇਰ ਨਹੀਂ ਹੁੰਦਾ ਪਿੱਛੇ ਹੋ ਨਹੀਂ ਸਕਦਾ ਅੱਗੇ ਜਾ ਨਹੀਂ ਸਕਦਾ ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ ਉਹ ਉਹਨੂੰ ਐਂਜੇ ਕਰਕੇ ਐਂਜੇ ਕਰਕੇ ਐ ਸਿੱਧਾ ਕਰ ਦਿੰਦਾ ਜਹਾਜ਼ ਨੂੰ ਰਨਵੇ 'ਤੇ ਨਜ਼ਰ ਆ ਜਾਂਦਾ ਉਹ ਟਰੈਕਟਰ ਨੂੰ ਕਹਿੰਦਾ ਧੰਨਵਾਦ ਹੁਣ ਤੂੰ ਪਰਾਂ ਹੋ ਜਾ ਹੁਣ ਮੇਰਾ ਕੰਮ ਹੈ ਇਹ ਅੱਗੇ ਇੰਜਨਾਂ ਤੇ ਡਿਪੈਂਡ ਕਰਦਾ ਜਹਾਜ਼ਦਿਆਂ ਤੇ ਕਿ ਉਹ ਦਿੱਲੀ ਵਾਲੇ ਰਨਵੇ ਤੋਂ ਉੱਡ ਕੇ 14.5 ਘੰਟਿਆਂ ਬਾਅਦ ਸਨ ਫਰਾਂਸਿਸਕੋ ਉੱਤਦਾ ਉਤਰਦਾ ਹੈ ਜਾਂ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਇਹ ਤਾਂ ਇੰਜਨ ਉੱਤੇ ਡਿਪੈਂਡ ਕਰਦਾ ਪਰ ਮੈਨੂੰ ਆ ਸਾਰੇ ਜਹਾਜ਼ ਨਜ਼ਰ ਆ ਰਹੇ ਨੇ ਇੰਜਨਾਂ 'ਚ ਕੋਈ ਕਮੀ ਨਹੀਂ بس کوئی ٹیچر کوئی پروفیسر کوئی لیکچرار کوئی سائنٹسٹ کوئی لیڈر انہوں ٹریکٹر بن کے سیدے کر دے بس ترقی آپ ہی کر لیں اور کسی تایا کرو کہ وہ دیکھو کتنا بڑا بن گیا اس کے پاس دیکھو کتنا پیسہ ہے انہوں گلا پیا کرو اپنے آپ دیکھیا کرو ਅੰਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਆਂਡੇ ਨੇ ਟੁੱਟਣੀ ਟੁੱਟਣਾ ਪਰ ਜੇ ਆਂਡਾ ਬਾਹਰੀ ਫੋਰਸ ਨਾਲ ਟੁੱਟਦਾ ਤਾਂ ਉਹਦੀ ਅੰਦਰਲੀ ਜ਼ਿੰਦਗੀ ਖਤਮ ਪਰ ਉਹ ਹੀ ਆਂਡਾ ਜੇ ਅੰਦਰਲੀ ਫੋਰਸ ਨਾਲ ਟੁੱਟਦਾ ਤਾਂ ਜ਼ਿੰਦਗੀ ਸ਼ੁਰੂ ਅੰਦਰੋਂ ਅੰਦਰੋਂ ਆਪਣੇ ਅੰਦਰੋਂ ਆਪਣੇ ਅੰਦਰੋਂ ਫੁੱਟੋ ਕਿ ਮੈਂ ਕੌਣ ਆਂ ਔਰ ਫਲਾਣੇ ਨੇ ਕਰਤਾ ਮੈਂ ਕਿਉਂ ਨਹੀਂ ਕਰ ਸਕਦਾ ਮੈਂ ਕਿਤੇ ਸਕੂਲ ਚ ਗਿਆ ਤੇ ਚੁੰਨੀ ਲਾਂਡਰਾਂ ਕੋਲੇ ਐਵੇਂ ਜਾਂਦੇ ਜਾਂਦੇ ਮੈਂ ਰੁਕ ਗਿਆ ਕਿਤੇ ਸਕੂਲ ਚ 7ਵੀਂ 8ਵੀਂ ਵਾਲੀ ਕਲਾਸ ਸੀਗੀ ਮੈਂ ਪੁੱਛਣ ਲੱਗਿਆ ਬੱਚਿਆਂ ਕੀ ਬਣੇਗਾ ਕੋਈ ਕੁੜੀ ਕਹਿੰਦੀ ਮੈਂ ਤਾਂ ਜੀ ਆਈਪੀਐਸ ਬਣੂੰਗੀ ਕੋਈ ਮੁੰਡਾ ਕਹਿੰਦਾ ਜੀ ਮੈਂ ਡਾਕਟਰ ਬਣੂੰਗਾ ਕੋਈ ਕਹਿੰਦਾ ਮੈਂ ਇੰਜੀਨੀਅਰ ਬਣੂੰਗਾ ਇੱਕ ਉੱਠਿਆ ਮੈਂ ਕੀ ਬਣੇਗਾ ਕਹਿੰਦਾ ਮੁੱਖ ਮੰਤਰੀ ਬਣੂੰਗਾ ਮੈਂ ਕਾਚਾ ਵਧੀਆ ਸੋਚ ਐ ਮੈਂ ਕਿਹਾ ਸੱਤ ਮਹੀਨੇ ਤੇ ਵਿੱਚ ਪੜਦਾ ਹੈ ਹਜੇ ਹਜੇ ਤੂੰ ਕਿਸੇ ਪਾਰਟੀ ਨੂੰ ਜੁਆਇਨ ਕਰੇਗਾ ਫਿਰ ਉਹ ਤੋਂ ਬਾਅਦ ਲੋਕਾਂ ਦੀ ਸੇਵਾ ਕਰਨੀ ਪਊਗੀ ਫਿਰ ਪਾਰਟੀ ਤੈਨੂੰ ਚੁਣੂਗੀ ਵੀ ਬੰਦਾ ਚੰਗਾ ਹੈ ਫਿਰ ਜਿੱਤੇਗਾ ਫਿਰ ਕਿਤੇ ਜਾ ਕੇ ਬਣੇਗਾ ਤਾਂ ਥੋੜਾ ਜਿਹਾ ਲੰਬਾ ਨਹੀਂ ਪਿਆ ਟਾਈਮ ਕੋਈ ਗੱਲ ਨਹੀਂ ਕਹਦਾ ਉਹਨਾਂ ਚਿਰ ਤੁਸੀਂ ਹੈਗੇ ਹੋ ਫਿਰ ਮੈਂ ਕੌਨਫੀਡੈਂਸ ਮੰਨ ਲਿਆ ਯਾਰ ਉਸ ਬੰਦੇ ਦਾ ਹੈ ਮੱਕੀਆ ਕਮਾਲ ਪਰ ਸੋਚਿਆ ਤਾਂ ਸਹੀ ਹੈ ਨਾ ਉਹਨੇ ਅਬਦੁਲ ਕਲਾਮ ਜੀ ਕਹਿੰਦੇ ਆ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਨੀਂਦ ਚ ਆਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਂ ਨਹੀਂ ਦਿੰਦੇ ਨੀਂਦ ਵਾਲਾ ਸੁਪਨਾ ਤਾਂ ਅਗਲੇ ਦਿਨ ਲਗਭਗ ਭੁੱਲੀ ਜਾਂਦੇ ਆ ਵੀ ਸੁਪਨਾ ਆਇਆ ਸੀ ਬਾਕੀ ਪਤਾ ਨਹੀਂ ਕੀ ਸੀ ਕੇਰਾ ਐਂ ਜੇ ਸੀ ਬਸ ਪਰ ਜਿਹੜੇ ਜਾਗਣ ਵਾਲੇ ਸੁਪਨੇ ਆ ਨਾ ਉਹ ਤੁਹਾਨੂੰ ਤੰਗ ਕਰਦੇ ਆ ਵੀ ਆਹ ਸੁਪਨੇ ਆਏ ਬਣਨੇ ਇੱਥੇ ਜਾਣਾ ਜਾਓ oportunitys ਆਰ ਥੇਰ ਪੂਰੀ ਦੁਨੀਆ ਖੁੱਲ ਗਈ ਜਾਓ ਜਿੱਥੇ ਮਰਜੀ ਜਾਓ ਮੈਂ ਆ ਐਸੇ ਐਸੇ ਸੜਕ ਤੇ ਮੈਂ ਆਉਂਦਾ ਹੋਇਆ ਅੱਜ ਸੋਚਦਾ ਸੀ ਆ ਜਿਹੜੀ ਸੜਕ ਹੈ ਆ ਆਪਣਾ ਅਗਰਨਗਰ ਤੋਂ ਮੈਂ ਇਸ ਸੜਕ ਤੇ ਚੇਤਕ ਸਕੂਟਰ ਤੇ ਆਵਦੀਂ ਕੈਸਟਾ ਲੈ ਕੇ ਜਾਂਦਾ ਰਿਹਾ ਮਤਲਬ ਡੱਬਾ ਲੈ ਕੇ ਸਭੀ ਜੀ ਬੈਠੇ ਇਹ ਸਾਡੇ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਕਸਟਾਂ ਦਾ ਜਿਹੜਾ ਅੱਜ ਕੱਲ ਤਾਂ ਕੰਪਿਊਟਰ ਨਾਲ ਬਣਨ ਲੱਗ ਗਏ ਇਹ ਉਦੋਂ ਕੈਂਚੀ ਨਾਲ ਕਰਦੇ ਸੀ ਕੰਮ ਤੇ ਮੈਂ ਸਾਰੇ ਕਲਾਕਾਰ ਭਰਾ ਮੇਰੇ ਜਾਂ ਜਿੰਨੇ ਵੀ ਮੇਰੇ ਪੁਰਾਣੇ ਸਾਥੀ ਮੈਂ ਸਾਰਿਆਂ ਅੱਛਾ ਜਦੋਂ ਪਿੰਡ ਜਾਣਾ ਮੈਂ ਪਿੰਡ ਵਾਲਿਆਂ ਨੂੰ ਨਾਮ ਲੈ ਕੇ ਬੁਲਾਉਂ ਜਗਰਾਜ ਕਿਵੇਂ ਆ ਬਲਵੀਰ ਤੇਰਾ ਕੀ ਹਾਲ ਹੈ ਪਰਿਵਾਰ ਦਾ ਠੀਕ ਹੈ ਉਹ ਭੁੱਲੇ ਕਿਵੇਂ ਆ ਤੂੰ ਠੀਕ ਹੈ ਸਖਦੇਵ ਹੋਰ ਕੀ ਹਾਲ ਹੈ ਉਹ ਮੈਨੂੰ ਕਹਿੰਦੇ ਤੂੰ ਸਾਨੂੰ ਯਾਰ ਹਜੇ ਵੀ ਜਾਣਦਾ ਮੈਂ ਕਿਹਾ ਇਹਦਾ ਮਤਲਬ ਕੀ ਹੋ ਗਿਆ ਉਹ ਕਹਿੰਦਾ ਯਾਰ ਬੰਦਾ ਜਦੋਂ ਵੱਡਾ ਬਣ ਜਾਂਦਾ ਨਾ ਉਹ ਪੁਰਾਣਿਆਂ ਨੂੰ ਭੁੱਲ ਜਾਂਦਾ ਉਹ ਵੀ ਠੀਕ ਨੇ ਉਹ ਸਹੀ ਨੇ ਮੈਂ ਕਿਹਾ ਨਹੀਂ ਯਾਰ ਮੈਂ ਤੁਹਾਨੂੰ ਹਜੇ ਵੀ ਜਾਣਦਾ ਤੁਸੀਂ ਜਿੱਥੇ ਮਰਜ਼ੀ ਆਉਦਿਆਂ ਤੇ ਪਹੁੰਚ ਜਾਓ ਵੱਡੇ ਵੱਡੇ ਆਉਦਿਆਂ ਤੇ ਪਹੁੰਚ ਜਾਓ ਮੈਂ ਦਵਾ ਵੀ ਕਰਦਾ ਤੁਸੀਂ ਬਹੁਤ ਤਰੱਕੀਆਂ ਕਰੋ ਪਰ ਛੋਟਿਆਂ ਨੂੰ ਨਾ ਭੁੱਲਿਓ ਤੁਸੀਂ ਦੇਖਦੇ ਆਉਂਗੇ ਪਿੱਪਲ ਬੋੜ ਪਿੰਡਾਂ ਜਾਂਦੇ ਆਪਾਂ ਸੜਕਾਂ ਤੇ ਜਾਂਦੇ ਆ ਉਹ ਖੜੇ ਨੇ ਦੂਡ ਦੂਡ 100 ਸਾਲ ਤੋਂ ਖੜੇ ਨੇ ਬੜੀਆਂ ਹਨੇਰੀਆਂ ਬੜੇ ਤੂਫਾਨ ਚੱਲੇ ਪਰ ਖੜੇ ਨੇ ਤੇ ਜਿਹੜੇ ਗਮਲਿਆਂ ਵਾਲੇ ਨੇ ਨਾਲੇ ਕਮਲਾ ਤੋੜ ਦਿੰਦੇ ਆ ਥੋੜੀ ਜਿਹੀ ਹਵਾ ਨਾਲ ਨਾਲੇ ਆਪ ਟੁੱਟ ਜਾਂਦੇ ਆ ਪਿੱਪਲਾਂ ਬੋੜਾਂ ਦਾ ਖੜਨ ਦਾ ਕਾਰਨ ਇਹੀ ਹੈ ਕਿ ਉਹਨਾਂ ਦੀ ਜੜਾਂ ਧਰਤੀ ਨਾਲ ਜੁੜੀਆਂ ਹੋਈਆਂ ਨੇ ਬੇਸਿਕ ਸੋ ਇਸ ਕਰਕੇ ਪਿੱਪਲ ਬੋਰਡ ਬਣਨਾ ਗਮਲੇ ਵਾਲੇ ਦਰਖਤ ਨਹੀਂ ਬਣਨਾ ਆਪਣੇ ਇੰਨੀ ਦੂਰ ਨਾ ਜਾਓ ਕਿ ਤੁਸੀਂ ਆਪਣੇ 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 ਵਾਲੇ ਨੂੰ ਵੀ ਭੁੱਲ ਜਾਓ ਇੱਕ ਇੱਕ ਬੰਦੇ ਦੇ ਘਰੇ ਬਿੱਲੀ ਆ ਗਈ ਬਿੱਲੀ ਦੁੱਧ ਝੂਠਾ ਕਰਨ ਲੱਗੀ ਭਾਂਡੇ ਝੂਠੇ ਕਰਨ ਲੱਗੀ ਅਗਲੇ ਦਿਨ ਉਹ ਬੁੜਾ ਗੁੱਸੇ ਹੋ ਗਿਆ। ਉਹਨੇ ਮੁੰਡੇ ਨੂੰ ਕਹਿੰਦਾ ਪੁੱਤੇ ਬਿੱਲੀ ਬਹੁਤ ਤੰਗ ਕਰ ਲੱਗੀ ਮੈਂ ਇਹਨੂੰ ਹੁਣ ਛੱਡ ਕੇ ਆਣਾ। ਉਹਨੇ ਬਿੱਲੀ ਥੈਲੇ 'ਚ ਪਾਈ। ਪਰਾਂ ਛੱਡਿਆ। ਬੁੜਾ ਬਾਤ ਆਇਆ ਬਿੱਲੀ ਪਹਿਲਾਂ ਆ ਗਈ ਕਹਿੰਨੇ। ਬੁੜਾ ਕਹਿੰਦਾ ਫੇਰ ਆ ਗਈ ਯਾਰ ਇਹ। ਕੋਈ ਗੱਲ ਨਹੀਂ। ਕੱਲ ਨੂੰ ਫੇਰ ਫੜੂ ਇਹਨੂੰ। ਅਗਲੇ ਦਿਨ ਫੇਰ ਫੜਿਆ। ਬਿੱਲੀ ਨੂੰ ਥੈਲੇ 'ਚ ਪਾਈ ਹੋਰ ਦੂਰ ਛੱਡਿਆ। ਗੱਲ ਫੇਰ ਉਹੀ। ਬਿੱਲੀ ਪਹਿਲਾਂ ਆ ਗਈ। ਉਹ ਬੁੜਾ ਬਾਅਦ ਚ ਪਹੁੰਚਿਆ। ਬੁੜੇ ਨੂੰ ਗੁੱਸਾ ਆਇਆ ਕਹਿੰਦਾ ਅੱਛਾ ਐ ਕਰਦੀ ਐ। ਕਹਿੰਦਾ ਅੱਜ ਮੈਂ ਇਹਨੂੰ ਇੰਨੀ ਦੂਰ ਛੱਡ ਕੇ ਆਉਂਗਾ ਦੇਖਦਾ ਜਾ ਪੋਤੇ ਨੂੰ। ਤੀਜੇ ਦਿਨ ਫੜੀ, ਥੈਲੇ ਚ ਪਾਈ। ਬਹੁਤ ਜ਼ਿਆਦਾ ਦੂਰ ਛੱਡਿਆ ਬਿੱਲੀ ਨੂੰ। ਕਾਂਟੇ ਕੇ ਬਾਅਦ ਉਹ ਤੇ ਮੁੰਡੇ ਨੂੰ ਫੋਨ ਕੀਤਾ ਉਹ ਬੁੜੇ ਨੇ। ਕਹਿੰਦਾ ਪੁੱਤ ਕਿੱਥੇ ਐ? ਕਹਿੰਦਾ ਬਾਪੂ ਜੀ ਘਰੇ ਹੀ ਆ। ਕਹਿੰਦਾ ਬਿੱਲੀ ਪਹੁੰਚ ਗਈ। ਕਹਿੰਦਾ ਹਾਂ ਬਾਪੂ ਜੀ ਪਿਛਲੇ ਅੱਧਾ ਘੰਟਾ ਹੋ ਗਿਆ ਪਹੁੰਚ ਗਈ ਕਹਿੰਦਾ ਫਿਰ ਪੁੱਤ ਬਿੱਲੀ ਨੂੰ ਭੇਜ ਮੈਂ ਭੁੱਲਿਆ ਫਿਰਦਾ ਰਾਹ ਕਰਦਾ ਐਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਭੁੱਲ ਜوں ਯਾਰ ਅਸਲੀ ਮੁੱਧਾਂ ਤੋਂ ਨਾ ਪਟਕੋ ਯਾਰ ਐਨੀ ਦੂਰ ਨਾ ਜਾਓ ਕਿ ਆਪਦਾ ਹੀ ਘਰ ਬਿੱਲੀ ਤੋਂ ਭਾਲਣਾ ਪੈ ਜਾਏ ਕਿ ਮੈਨੂੰ ਲੈ ਜਾ ਹੋਰ ਮੈਂ ਕੀ ਕਹਾਂ ਠੀਕ ਹੈ ਜਾਉਂਦੇ ਵਸਦੇ ਰਹੋ لوگوں کو اکثر کہتے سنا ہے لوگوں کو اکثر کہتے سنا ہے جندہ رہے تو پھر ملیں گے لیکن اس پنجابی دل نے کہا ہے ملتے رہے تو جندہ رہیں گے بہت بہت مہربانی جادے واسطے رہو آباد رہو زندہ باد رہو دھنواد ستری کمیا دے کرم جیت گاؤں ہے ਅਲਵਿਤ ਆ ਜਾ ਸੰਤਰਾਮ ਉਦਾਸੀ ਸਾਡੇ ਇਲਾਕੇ ਦੇ ਰਾਏ ਸਰਪਿੰਡਾ ਬਨਾਲੇ ਦੇ ਨੇੜੇ ਬੜੇ ਕਮਾਲ ਦੇ ਸ਼ਾਇਰ ਹੋਏ ਮੈਂ ਤੇ ਕਰਮਜੀਤ ਜਦੋਂ ਯੂਥ ਫੈਸਟੀਵਲਾਂ ਜਾਂਦੇ ਸੀ ਜੱਜ ਸਹਿਬਾਨ ਤਾਂ ਘਰ ਬੈਠੇ ਨੇ ਤਾਂ ਸਾਡਾ ਮੁਕਾਬਲਾ ਕਿਦ ਨਾ ਹੁੰਦਾ ਸੀ ਇਹ ਵੀ ਤਾਂ ਦਿਨ ਨਾ ਹੋਣ ਸੰਤਰਾ ਮਦਾਸੀ ਦੀ ਬੇਟੀ ਕੀਰਤਨ ਉਦਾਸੀ ਉਹ ਵੀ ਉਹੀ ਉਹ ਗਾਉਂਦੀ ਸੀ ਪਰ ਥੋੜਾ ਜਿਹਾ ਤਾਂ ਫਿਰ ਅੱਜ ਮਿਲ ਹੀ ਜਾਂਦਾ ਉਹਦੀ ਬੇਟੀ ਹੈ ਅਸੀਂ ਹੱਕੇ ਜਰਾ ਹਾਰ ਜਾਂਦੇ ਸੀ ਫਿਰ ਅਸੀਂ ਕਿਹਾ ਯਾਰ ਥੋੜਾ ਜਿਆਹਾ ਰਿਹਸਲ ਕਰੀਏ ਵੀ ਕਰਮਜੀਤ ਨੂੰ ਆਪਾਂ ਦੋਨੇ ਗਾਉਣ ਲੱਗੇ ਤਾਂ ਕਿ ਇਹਦੇ ਚ ਤਰਜ਼ ਦੇ ਵਿੱਚ ਵੀ ਤੇ ਸਾਰਾ ਠੀਕ ਰਵੇ ਜੱਜ ਸਾਹਿਬਾਨ ਆਪਾਂ ਨੰਬਰ ਦੇ ਦਿਆਂ ਤਾਂ ਅਸੀਂ ਮੋਤਾਪਦ ਗਾਉਣ ਲਗੇ ਮੈਂ ਹੁਣ ਮੁਕਮਤਿਆਂ ਮੈਂ ਗਾਉਂਦਾ ਚੰਗਾ ਲੱਗਦਾ ਯਾਰ ਕਰਮਜੀਤ ਤੂੰ ਗਾ ਲੈ ਯਾਰ ਤੂੰ ਗਾ ਲੈ ਕੱਠੇ ਗੋਣੇ ਰੱਖ ਹੈ ਵੇ ਵਾਗਰੂ ਵਾਗਰੂ ਕਾਨੂੰ ਛੇੜੇ ਛੇੜਦੇ ਮੈਨੂੰ ਉਹ ਮੁੜ ਕੇ ਉਹ ਵਿਰੋਧੀ ਤੇਰੇ ਨਾਲ ਕਹਿਣਾ ਦੇਖੋ ਜੀ ਉਹ ਤਾਂ ਜੀ ਉਹ ਤਾਂ ਜੀ ਆਏ ਜੀ ਤਾਂ ਹੀ ਕਹੀ ਜਾਣ ਦੋ ਚਲ ਆ ਗਿਆ ਫਿਰ ਤੁਸੀਂ ਇਧਰ ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੌਰਬ ਤੇਰੇ ਮਾਂ ਧਰਤੀ ਤੇਰੀ ਗੋਦ ਨੂੰ ਚੰਨ ਹੌਰਬ ਤੇਰੇ तू मगदा रही वे सूरजा कमेड़े तूं मगदा रही वे सूरजा कमेड़े जिथे तंग न समण तंगिय न जिथे मिलण अंगूठे संगिय नू जिथे वड़ तरसे कंगिय नू ਨਾਕ ਵਗਦੇ ਅੱਖਾਂ ਚੁੰਨੀਆ ਤੇ ਦੰਦ ਕਰੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਤੂੰ ਮਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇੜੇ ਜਿੱਥੇ ਟੱਕਿਆਂ ਦੀ ਮੀਰੀ ਪੀਰੀਏ ਜਿੱਥੇ ਜਮੇ ਕਰਜੇ ਠ ਪੰਜੀਰੀਏ ਬਾਪੂ ਦੇ ਕਰਜ ਤੇ सूद ਪੁੱਤ ਜਮਦੇ ਜਿਹੜੇ ਤੂੰ ਮਾਹੌਂ ਕੇ ਭਰਦਿਆ ਅਸਮਾਨ ਜੜੇਰੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ਤੂੰ ਮੰਗਦਾ ਰਹੀ ਵੇ ਸੂਰਜਾ ਕਮੀਆਂ ਦੇ ਵੇਲੇ ہیں تھینک یو جی بہت بہت جان دے را